ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਬੀਤੀ ਰਾਤ amritsar ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਸੀ ਔਰ ਜੋ ਦ੍ਰਿਸ਼ ਦਿਖਾਈ ਦਿੱਤੇ ਸੀ ਉਹ ਵੀ ਰਾਤ ਨੂੰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਤਾਂ ਹੁਣ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਹੁਣ ਤੜਕਸਾਰ ਹੀ amritsar ਦੇ ਪਿੰਡ ਜੇਠੂਵਾਲ ਦੇ ਵਿੱਚ ਮਿਜ਼ਾਈਲ ਦੇਖਣ ਨੂੰ ਮਿਲੀ ਹੈ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ, ਪਿੰਡ ਦੇ ਵਿੱਚ ਮਿਜ਼ਾਈਲ ਡਿੱਗੀ ਪਈ ਹੈ, ਜਿਸ ਨੂੰ ਵੇਖ ਕੇ ਲੋਕਾਂ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਤੇ ਨਾਲ ਦੇ ਨਾਲ ਤੁਹਾਨੂੰ ਰਾਤ ਵੇਲੇ ਦੀਆਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਵੀ ਦੇਖ ਸਕਦੇ ਹੋ ਕਿ ਵੱਡੇ ਵੱਡੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਸੀ ਔਰ ਆਸਮਾਨ ਦੇ ਵਿੱਚ ਅੱਗ ਵਰਗੀ ਚੀਜ਼ ਨਿਕਲਦੀ ਦਿਖਾਈ ਦਿੱਤੀ ਸੀ। ਤਾਂ ਹੁਣ ਤਸਵੀਰਾਂ ਜੋ ਨੇ ਦਿਖਾ ਰਹੇ ਹਾਂ ਜੇਠੂਵਾਲ ਪਿੰਡ ਦੀਆਂ, amritsar ਦੇ ਵੇਰਕਾ ਦੇ ਨਾਲ ਪੈਂਦੇ ਪਿੰਡ ਜੇਠੂਵਾਲ ਦੀਆਂ ਨੇ, ਖੇਤਾਂ ਦੇ ਵਿੱਚ ਮਿਜ਼ਾਈਲ ਦਿਖਾਈ ਦਿੱਤੀਆਂ। ਤਸਵੀਰਾਂ ਦੇਖ ਸਕਦੇ ਹੋ, ਹੁਣ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਤਾਂ ਦੇਰ ਰਾਤ amritsar ਦੇ ਵਿੱਚ ਜੋ ਧਮਾਕੇ ਦੀਆਂ ਆਵਾਜ਼ਾਂ ਆਈਆਂ ਸੀ, ਜਿਸ ਤੋਂ ਬਾਅਦ ਪੂਰੇ ਇਲਾਕਾ ਕੰਬਿਆ ਹੀ, ਪੂਰਾ amritsar ਕੰਬ ਗਿਆ ਸੀ। ਤਾਂ ਹੁਣ ਬਟਾਲਾ ਰੋਡ ਦੇ ਪਿੰਡ ਜੇਠੂਵਾਲ ਦੀਆਂ ਨੇ ਤੇ ਪਹਿਲੀਆਂ ਤਸਵੀਰਾਂ ਨੇ, ਮਿਜ਼ਾਈਲ ਪੈਲੀਆਂ ਦੇ ਵਿੱਚ ਡਿੱਗੀ ਪਈ ਨੇ। ਪਿੰਡ ਦੇ ਲੋਕ ਨੇ ਵੀਡੀਓ ਬਣਾਈ ਹੈ ਤੇ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਿਜ਼ਾਈਲ ਪੈਲੀਆਂ ਦੇ ਵਿੱਚ ਡਿੱਗੀ ਪਈ ਹੈ। ਤਾਂ ਲੋਕਾਂ ਵੱਲੋਂ ਕਿਹਾ ਗਿਆ ਕਿ ਬਹੁਤ ਹੀ ਸਾਰੀਆਂ ਆਵਾਜ਼ਾਂ ਧਮਾਕੇ ਦੀਆਂ ਸੀ, ਵੱਡੇ ਵੱਡੇ ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਸੀ ਉਹ ਸੁਣਾਈ ਦਿੱਤੀਆਂ ਸੀ। ਤਾਂ ਹੁਣ ਇਹ ਤਸਵੀਰ ਸਾਹਮਣੇ ਆਈ ਹੈ ਜਿੱਥੇ ਪੈਲੀਆਂ ਦੇ ਵਿੱਚ ਇੱਕ ਵੱਡੀ ਮਿਜ਼ਾਈਲ ਦੇਖਣ ਨੂੰ ਮਿਲੀ ਹੈ। ਤਾਂ ਅੱਜ ਤੜਕਸਾਰ ਹੀ amritsar ਦੇ ਪਿੰਡ ਜੇਠੂਵਾਲ ਦੇ ਵਿੱਚ ਖੇਤਾਂ ਦੇ ਮਿਜ਼ਾਈਲ ਪਈ ਹੋਈ ਦਿਖਾਈ ਦਿੱਤੀ ਹੈ। ਲੋਕਾਂ ਨੇ ਤੁਰੰਤ ਪ੍ਰਸ਼ਾਸਨ ਨੂੰ ਵੀ ਸੱਦਿਆ। ਤਾਂ ਵੇਖ ਸਕਦੇ ਹੋ, ਨਾਲ ਦੇ ਨਾਲ ਤੁਹਾਡੇ ਨਾਲ ਰਾਤ ਦੀਆਂ ਤਸਵੀਰਾਂ ਜੋ ਨੇ ਉਹ ਵੀ ਸਵਾਂ- ਸਾਂਝੀ ਕਰ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ। ਉਸ ਦੇ ਨਾਲ ਹੀ ਮਿਜ਼ਾਈਲ ਜੋ ਹੈ ਖੇਤਾਂ ਦੇ ਵਿੱਚ ਡਿੱਗੀ ਪਈ ਹੈ ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਲੋਕ ਡਰੇ ਹੋਏ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਹੈ, ਪਰ ਦੇਖ ਸਕਦੇ ਹੋ ਜੋ ਇਹ ਤਸਵੀਰ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਰਾਤ ਨੂੰ ਇੱਕ ਰੋਸ਼ਨੀ ਜੋ ਹੈ ਦਿਖਾਈ ਦਿੱਤੀ ਸੀ, ਅੱਗ ਵਰਗੀ ਚੀਜ਼ ਦਿਖਾਈ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਤੜਕਸਾਰ ਸਵੇਰੇ amritsar ਦੇ ਪਿੰਡ ਜੇਠੂਵਾਲ ਦੀਆਂ ਪੈਲੀਆਂ ਦੇ ਵਿੱਚ ਮਿਜ਼ਾਈਲ ਪਈ ਹੋਈ ਦਿਖਾਈ ਦਿੱਤੀ ਹੈ। ਫਿਲਹਾਲ ਰਾਤ ਦੇ ਧਮਾਕਿਆਂ ਤੋਂ ਬਾਅਦ ਲੋਕ ਡਰੇ ਹੋਏ ਨੇ, ਡਰ ਦਾ ਮਾਹੌਲ ਬਣਿਆ। ਤਾਂ ਦੱਸ ਦਈਏ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪੈਨਿਕ ਨਾ ਹੋਣ, ਪਰ ਅਜਿਹੀਆਂ ਤਸਵੀਰਾਂ ਜਦ ਸਾਹਮਣੇ ਆਉਂਦੀਆਂ ਨੇ ਤਾਂ ਡਰ ਦਾ ਮਾਹੌਲ ਬਣ ਹੀ ਜਾਂਦਾ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਔਰ ਜੋ ਵੀ ਪ੍ਰਸ਼ਾਸਨ ਇਸ ਦੇ ਬਾਰੇ ਬਿਆਨ ਸਾਹਮਣੇ ਲਿਆਏਗਾ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ, ਉਹ ਵੀ ਤੁਹਾਡੇ ਨਾਲ ਅੱਗੇ ਰੱਖਾਂਗੇ। ਪਰ ਤਸਵੀਰਾਂ ਜੋ ਨੇ ਰਾਤ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਰਾਤ ਨੂੰ ਇੱਕ ਅੱਗ ਵਰਗੀ ਚੀਜ਼ ਦਿਖਾਈ ਦਿੱਤੀ ਸੀ, ਇੱਕ ਰੋਸ਼ਨੀ ਦਿਖਾਈ ਦਿੱਤੀ ਸੀ, ਜਿਸ ਤੋਂ ਬਾਅਦ ਤੜਕਸਾਰ ਹੁਣ amritsar ਦੇ ਪਿੰਡ ਜੇਠੂਵਾਲ ਦੀ ਪੈਲੀਆਂ ਦੇ ਵਿੱਚ ਮਿਜ਼ਾਈਲ ਡਿੱਗੀ ਹੋਈ ਦਿਖਾਈ ਦਿੱਤੀ ਹੈ। ਤਾਂ ਇਸ ਨੂੰ ਵੇਖ ਕੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ।